ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕੀ ਵਾਰ ਮਹਲਾ ਪੰਜਵਾਂ। ਰਾਏ ਕਮਾਲਦੀ ਮੋਜਦੀ ਕੀ ਵਾਰ ਕੀ ਧੁਨ ਉਪਰ ਗਾਵਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਤੇ ਜਨ ਕੈ ਬਲਿਹਾਰਨੈ ਜਿਨ ਭਜਿਆ ਪ੍ਰਭ ਨਿਰਬਾਣ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਵਿੱਤਰ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦੇ ਪਵਿੱਤਰ ਬਚਨ ਜੋ ਆਪ ਜੀ ਨੇ ਸਰਵਣ ਕੀਤੇ, ਪਿੱਛੇ ਗਉੜੀ ਕੀ ਵਾਰ ਮਹੱਲਾ ਚੌਥਾ, ਮਤਲਬ ਚੌਥੇ ਪਾਤਸ਼ਾਹ ਜੀ ਦੀ ਬਾਣੀ ਜੋ ਵਾਰ ਦੇ ਰੂਪ ਚ ਆਪਾਂ ਨੇ ਸਰਵਣ ਕੀਤੀ, ਸੰਪੂਰਨ ਹੋਈ। ਅੱਗੇ ਗਉੜੀ ਕੀ ਵਾਰ ਮਹੱਲਾ ਪੰਜਵਾਂ, ਰਾਗ ਗਉੜੀ ਦੇ ਵਿੱਚ ਇਹ ਦੂਸਰੀ ਵਾਰ ਹੈ, ਪੰਜਵੇਂ ਪਾਤਸ਼ਾਹ ਜੀ ਦੀ ਹੈ। ਔਰ ਇਹਦੇ ਵਿੱਚ ਇੱਕ ਪੰਕਤੀ ਲਿਖੀ ਹੈ, ਰਾਏ ਕਮਾਲਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਨੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਪੰਜਵੇਂ ਪਾਤਸ਼ਾਹ ਜੀ ਦੀ ਜਿਸ ਤਰ੍ਹਾਂ ਮੁਗਲ ਸਰਕਾਰਾਂ ਨੇ ਸ਼ਹੀਦੀ ਕੀਤੀ ਔਰ ਆਉਣ ਵਾਲਾ ਸਮਾਂ ਜਿਹੜਾ ਉਹ ਸਿੱਖੀ ਦੇ ਵਾਸਤੇ ਜੰਗਾਂ ਯੁੱਧਾਂ ਦਾ ਬਣਨ ਵਾਲਾ ਹੈ, ਤਾਂ ਛੇਵੇਂ ਪਾਤਸ਼ਾਹ ਜੀ ਤਿਆਰ ਬਰ ਤਿਆਰ ਹੋਏ, ਸ਼ਸਤਰਧਾਰੀ ਹੋਏ ਪੰਜਵੇਂ ਪਾਤਸ਼ਾਹ ਜੀ ਦੇ ਹੁਕਮਾਂ ਨਾਲ, ਔਰ ਉਹਨਾਂ ਨੇ ਫਿਰ ਆਪਣੇ ਸਿੱਖਾਂ ਨੂੰ ਜਿਹੜਾ ਸੀ ਗੁਰੂ ਪਿਆਰਿਓ ਸੂਰਮਿਆਂ ਦੀਆਂ, ਯੋਧਾਂ ਦੀਆਂ ਵਾਰਾਂ ਢਾਡੀਆਂ ਕੋਲੋਂ ਸੁਣਵਾਉਣੀਆਂ ਸ਼ੁਰੂ ਕੀਤੀਆਂ। ਅੱਜ ਵੀ ਅਕਾਲ ਤਖਤ ਦੇ ਸਾਹਮਣੇ ਸਟੇਜ ਸਜਦੀ ਹੈ ਢਾਡੀਆਂ ਦੀ। ਅੰਮ੍ਰਿਤ ਵੇਲੇ ਦਿਨ ਚੜ੍ਹਨ ਤੋਂ ਬਾਅਦ ਢਾਡੀ ਜਥੇ ਜਿਹੜੇ ਆ ਵਾਰਾਂ ਸੁਣਾਉਂਦੇ ਆ। ਧੰਨ ਗੁਰੂ ਹਰਜਨ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਰ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਦੇ ਮਹਾਵਾਕ ਅਨੁਸਾਰ ਉਹਨਾਂ ਨੇ ਦੋ ਤਲਵਾਰਾਂ ਪਹਿਨ ਲਈਆਂ ਤੇ ਸਿੱਖ ਸੰਗਤਾਂ ਦੇ ਕੋਲੋਂ ਰੋਜ਼ਾਨਾ ਸੁਣਦੇ ਸਨ ਕਿ ਰਸਤੇ ਵਿੱਚ ਸੰਗਤਾਂ ਨੂੰ ਲੁੱਟ ਲਿਆ ਜਾਂਦਾ ਸੀ, ਤੇ ਪਾਤਸ਼ਾਹ ਜੀ ਨੇ ਸਭ ਨੂੰ ਸ਼ਸਤਰਧਾਰੀ ਹੋਣ ਦਾ ਔਰ ਜੋਸ਼ ਭਰਨ ਦਾ ਕਾਰਜ ਕੀਤਾ ਹੈ। ਇਹ ਢਾਡੀ ਵਾਰਾਂ ਸੁਣਾਈਆਂ ਜਾਂਦੀਆਂ ਔਰ ਸਿੱਖ ਸੰਗਤਾਂ ਸੁਣਦੀਆਂ। ਪਿੱਛੇ ਆਪਾਂ ਮਾਝ ਰਾਗ ਦੀ ਵਾਰ ਵਿੱਚ ਪੜ੍ਹਿਆ ਸੀ ਚੰਦਰਹੜਾ ਸੋਹੀਆ ਕੀ ਧੁਨੀ ਗਾਵਨੀ, ਤੇ ਇਹ ਦੂਜੀ ਧੁਨੀ ਹੈ ਰਾਏ ਕਮਾਲ ਦੀ ਮੋਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਨੀ। ਗਉੜੀ ਕੀ ਵਾਰ ਮਹੱਲਾ ਪੰਜਵਾਂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਛੇਵੇਂ ਪਾਤਸ਼ਾਹ ਵੱਲੋਂ ਲਿਖਵਾਇਆ ਗਿਆ। ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੇ ਇਹਨਾਂ ਵਾਰਾਂ ਦੇ ਉੱਪਰ ਧੁਨਾਂ ਚੜਵਾਈਆਂ। ਇਸ ਦਾ ਕਾਰਨ ਕੀ ਹੈ ਕਿ ਆਉਣ ਵਾਲੀਆਂ ਸਿੱਖ ਸੰਗਤਾਂ ਬਾਣੀ ਪੜ੍ਹਨ ਦੇ ਨਾਲ ਨਾਲ ਜੋਸ਼ ਦੇ ਵਿੱਚ ਵੀ ਆਉਣ। ਤਾਂ ਗੁਰੂ ਪਿਆਰਿਓ, ਇੱਕ ਦਿਨ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਢਾਡੀਆਂ ਨੇ ਇੱਕ ਵਾਰ ਗਾਈ ਆ ਪੁਰਾਣੇ ਯੋਧਿਆਂ ਦੀ, ਜਿਨ੍ਹਾਂ ਦਾ ਨਾਮ ਸੀ ਕਮਾਲ ਦੀ ਤੇ ਮੋਜ ਦੀ। ਅਸਲ ਵਿੱਚ ਕਮਾਲ ਦੀਨ ਨਾਮ ਹੈ ਇਹ, ਕਮਾਲ ਦੀਨ ਤੇ ਮੋਜ ਦੀਨ। ਹੋਇਆ ਕੀ, ਢਾਡੀਆਂ ਨੇ ਜਿਵੇਂ ਸੁਣਾਇਆ ਕਿ ਕਮਾਲ ਦੀਨ ਔਰੰਗਜ਼ੇਬ ਦੇ ਸਮੇਂ ਮੌਕੇ ਦੀ ਸਰਕਾਰ ਦੇ ਆਪਣਾ ਮਾਫ ਕਰਨਾ ਅਕਬਰ ਦੇ ਸਮੇਂ ਕਮਾਲਦੀਨ ਤੇ ਰਾਜਾ ਸਾਰੰਗ ਦੋ ਭਰਾ, ਇਹ ਛੋਟੇ ਰਾਜੇ ਬਣਾਏ ਹੋਏ ਸੀ। ਸਮੇਂ-ਸਮੇਂ ਤੇ ਤੁਹਾਨੂੰ ਪਤਾ ਵੀ ਰਾਜੇ ਮਾਮਲਾ ਦੇਣ ਵਾਸਤੇ ਦਿੱਲੀ ਜਾਂਦੇ ਸਨ ਜਾਂ ਲਾਹੌਰ ਜਾਂਦੇ ਸਨ, ਜਿੱਥੇ ਵੀ ਇਹਨਾਂ ਦਾ ਰਿਹਾਇਸ਼ ਹੁੰਦੀ। ਤੇ ਗੁਰੂ ਪਿਆਰੋ, ਜਿਹੜਾ ਕਮਾਲਦੀਨ ਸੀਗਾ ਇਹ ਥੋੜ੍ਹਾ ਜਿਹਾ ਚਲਾਕ ਬੰਦਾ ਸੀ ਤੇ ਸਾਰੰਗ ਇਹਦਾ ਭਾਈ ਥੋੜ੍ਹਾ ਸਿੱਧੇ ਸੁਭਾਅ ਦਾ ਬੰਦਾ ਸੀ, ਖਰਾ ਬੰਦਾ, ਸੱਚਾ ਸੁੱਚਾ ਬੰਦਾ ਸੀ। ਜਦੋਂ ਇਹਨੇ ਸਾਲ ਬਾਅਦ ਮਾਮਲਾ ਦੇਣ ਜਾਣਾ ਤੇ ਸਾਰੰਗ ਨੇ ਕਹਿਣਾ, ਆ ਮੇਰਾ ਮਾਮਲਾ ਵੀ ਲੈ ਜਾ, ਮੇਰੇ ਪੈਸੇ ਵੀ ਲੈ ਜਾ ਤੇ ਉੱਥੇ ਭਰਿਆ ਹੀ ਜਮ੍ਹਾਂ ਕਰਾਇਆ। ਕਹਿੰਦੇ ਕਮਾਲਦੀਨ ਨੇ ਇਹ ਤੋਂ ਪੈਸੇ ਲੈ ਤਾਂ ਜਾਣੇ ਸਾਰੰਗ ਦੇ, ਪਰ ਪੈਸੇ ਆਪਣੇ ਕੋਲ ਰੱਖ ਲੈਣੇ ਤੇ ਅਕਬਰ ਦੀ ਕਚਹਿਰੀ ਵਿੱਚ ਜਾ ਕੇ ਪੈਸੇ ਜਮ੍ਹਾਂ ਨਾ ਕਰਾਉਣੇ। ਹੁਣ ਉੱਥੇ ਜਮ੍ਹਾਂ ਹੁੰਦੇ ਪੈਸੇ ਹਾਜ਼ਰੀ ਵੀ ਲੱਗਦੀ ਹੈ, ਆਪਣੀ ਹਾਜ਼ਰੀ ਲਵਾ ਆਉਂਦਾ ਔਰ ਸਾਰੰਗ ਦੀ ਹਾਜ਼ਰੀ ਵੀ ਨਾ ਲੱਗਦੀ। ਕਈ ਸਾਲ ਬਤੀਤ ਹੋ ਗਏ। ਕਹਿੰਦੇ ਇੱਕ ਵਾਰ ਅਕਬਰ ਨੂੰ ਪਤਾ ਲੱਗਿਆ ਕਿ ਸਾਰੰਗ ਜਿਹੜਾ ਹੈ ਉਹ ਮਾਮਲਾ ਜਮ੍ਹਾਂ ਕਰਾਉਣ ਨਹੀਂ ਆਉਂਦਾ, ਕਿੰਨੇ ਸਾਲਾਂ ਤੋਂ ਗੈਰ ਹਾਜ਼ਰ ਹੈ, ਇਹਦਾ ਕੀ ਕਾਰਨ ਹੈ? ਉਸੇ ਵੇਲੇ ਰਾਏ ਸਾਰੰਗ ਨੂੰ ਗੁਰੂ ਪਿਆਰਿਓ ਫੜ ਲਿਆ ਗਿਆ ਔਰ ਕੈਦ ਕਰ ਦਿੱਤਾ ਗਿਆ। ਤੇ ਜਿਸ ਵੇਲੇ ਅਕਬਰ ਦਾ ਇੱਕ ਵਜ਼ੀਰ ਰਾਜੇ ਸਾਰੰਗ ਦਾ ਮਿੱਤਰ ਸੀ, ਮਲਾਪੀ ਸੀ, ਉਸ ਨੂੰ ਪਤਾ ਲੱਗਿਆ। ਉਸ ਵਜ਼ੀਰ ਨੇ ਰਾਜੇ ਅਕਬਰ ਦੇ ਕੋਲ ਜਾ ਕਰਕੇ ਉਸ ਦੇ ਲਈ ਬੇਨਤੀ ਕੀਤੀ ਕਿ ਰਾਜਾ ਸਾਰੰਗ ਨਿਰਦੋਸ਼ ਹੈ, ਇਸ ਦੇ ਭਰਾ ਨੇ ਇਹਦੇ ਨਾਲ ਧੋਖਾ ਕੀਤਾ, ਇਹਨੂੰ ਛੱਡ ਦਿੱਤਾ ਜਾਵੇ। ਤੇ ਰਾਜੇ ਨੇ ਉਸ ਨੂੰ ਛੱਡ ਦਿੱਤਾ। ਹੁਣ ਜਦੋਂ ਰਾਏ ਸਾਰੰਗ ਜਿਹੜਾ ਹੈ ਉੱਥੋਂ ਛੁੱਟ ਕੇ ਪਿੰਡ ਵੱਲ ਆਉਂਦਾ, ਨਗਰ ਵੱਲ ਆਉਂਦਾ ਹੈ, ਤਾਂ ਕਮਾਲਦੀਨ ਨੂੰ ਪਤਾ ਲੱਗ ਜਾਂਦਾ ਹੈ ਤੇ ਕਮਾਲਦੀਨ ਇਸ ਨੂੰ ਆਉਂਦੇ ਨੂੰ ਹੀ ਮਾਰਨ ਦੀਆਂ ਵਿਉਂਤਾਂ ਬਣਾਉਂਦਾ। ਔਰ ਵਿਉਂਤ ਕੀ ਬਣਾਈ ਆ? ਕਹਿੰਦੇ ਬਹੁਤ ਵਧੀਆ ਹੋਇਆ ਭਾਈ ਸਾਹਿਬ, ਤੁਹਾਨੂੰ ਰਾਜੇ ਨੇ ਛੱਡ ਦਿੱਤਾ, ਚਲੋ ਆਓ ਬੈਠੋ, ਖਾਣ ਪੀਣ ਕਰਦੇ ਹਾਂ। ਤੇ ਗੁਰੂ ਪਿਆਰਿਓ, ਨਾਲੇ ਤਾਂ ਉਸ ਭਰਾ ਦੇ ਨਾਲ ਇਸ ਨੇ ਬਦਨੀਤੀ ਕੀਤੀ ਔਰ ਪੈਰੀਂ ਪੈ ਗਿਆ, ਜਿਹਨੂੰ ਅਸੀਂ ਮਿਸ਼ਕ ਮੀਣਾ ਕਹਿੰਦੇ ਹਾਂ, ਅੰਦਰੋਂ ਹੋਰ ਤੇ ਬਾਹਰੋਂ ਹੋਰ। ਖਾਣ ਪੀਣ ਬੈਠ ਗਏ ਤੇ ਫਿਰ ਕਹਿਣ ਲੱਗਿਆ, ਭਰਾਵਾ ਮੈਥੋਂ ਗਲਤੀ ਹੋ ਗਈ, ਮੈਨੂੰ ਬਖਸ਼ ਦੇ, ਮੈਂ ਤੇਰੇ ਪੈਸੇ ਜਮ੍ਹਾਂ ਨਹੀਂ ਕਰਵਾਏ। ਰਾਏ ਸਾਰੰਗ ਕਹਿੰਦਾ, ਚੱਲ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਗਾ, ਮੈਂ ਤੈਨੂੰ ਕੁਛ ਨਹੀਂ ਕਹਿਣਾ। ਉਹ ਕਹਿੰਦਾ ਮੈਂ ਫੇਰ ਮੰਨੂਗਾ ਜੇ ਤੂੰ ਮੇਰੇ ਨਾਲ ਖਾਣ ਪੀਣ ਕਰੇਂਗਾ, ਤੂੰ ਮੇਰੀ ਬੋਤਲ ਚੋਂ ਸ਼ਰਾਬ ਪੀਵੇਂਗਾ, ਮੈਂ ਤੇਰੀ ਚੋਂ ਪੀਊਂਗਾ।
ਤੇ ਚਲੋ ਉੱਥੇ ਜਾਂ ਖਾਣਾ ਸੀ ਜਾਂ ਬੋਤਲ ਸੀ, ਉਹਨੇ ਆਪਣੇ ਭੋਜਨ ਦੇ ਵਿੱਚ ਜ਼ਹਿਰ ਪਵਾ ਦਿੱਤਾ ਤੇ ਔਰ ਸਾਰੰਗ ਜਦ ਖਾਧਾ ਜਾਂ ਪੀਤਾ, ਉਹ ਜ਼ਹਿਰ ਦੇ ਨਾਲ ਉਹ ਮਰ ਗਿਆ। ਜਦੋਂ ਮਰ ਗਿਆ ਗੁਰੂ ਪਿਆਰਿਓ, ਮਰਨ ਤੋਂ ਬਾਅਦ ਉਸਦੇ ਪੁੱਤਰ ਨੂੰ ਪਤਾ ਚੱਲਿਆ ਕਿ ਮੇਰੇ ਪਿਤਾ ਨੂੰ ਮੇਰੇ ਤਾਏ ਰਾਜੇ ਨੇ ਮਾਰ ਦਿੱਤਾ ਹੈ, ਕਮਾਲਦੀਨ ਨੇ ਮਾਰ ਦਿੱਤਾ ਹੈ ਸ਼ਰਾਬ ਪਿਆ ਕੇ ਜਾਂ ਜ਼ਹਿਰ ਖਵਾ ਕੇ। ਉਹਦਾ ਨਾਮ ਸੀ ਮੁਅੱਜ਼ਦੀਨ, ਜੋ ਇੱਥੇ ਭਾਈ ਸਾਹਿਬ ਜੀ ਨੇ, ਸਤਿਗੁਰਾਂ ਨੇ ਛੋਟਾ ਸ਼ਬਦ ਕਰਕੇ ਲਿਖਿਆ ਮੌਜਦੀ। ਮੌਜਦੀ ਦਾ ਪੂਰਾ ਸ਼ਬਦ ਹੈ ਮੌਜਦੀਨ। ਇਹ ਮੌਜਦੀਨ ਜਿਹੜਾ ਹੈ ਆਪਣੇ ਨਾਨਕੇ ਜਾਂਦਾ ਹੈ ਤੇ ਨਾਨਕਿਆਂ ਨੂੰ ਦੱਸਦਾ ਜਾ ਕੇ ਤੇ ਉੱਥੋਂ ਫੌਜ ਲਿਆਉਂਦਾ ਹੈ ਤੇ ਫੌਜ ਲਿਆ ਕੇ ਕਮਾਲਦੀਨ ਦੇ ਨਾਲ ਜੰਗ ਕਰਦਾ ਤੇ ਜੰਗ ਕਰਦਾ ਹੋਇਆ ਕਮਾਲਦੀਨ ਨੂੰ ਮਾਰ ਦਿੰਦਾ ਔਰ ਉਹ ਸਾਰਾ ਰਾਜ ਜਿਹੜਾ ਹੈ ਮੌਜਦੀ ਉਹਨਾਂ ਤੋਂ ਖੋਹ ਲੈਂਦਾ ਹੈ। ਪਰ ਇਹਦਾ ਸੁਭਾਅ ਵੀ ਕਹਿੰਦੇ ਠੀਕ ਸੀਗਾ, ਇਸ ਨੇ ਆਪਣੇ ਤਾਏ ਦੇ ਪੁੱਤਰ ਨੂੰ ਅੱਧਾ ਹਿੱਸਾ ਦੇ ਦਿੱਤਾ ਰਾਜ ਦਾ ਵੀ ਆ ਚੱਕ ਭਰਾਵਾ, ਤੇਰਾ ਰਾਜ ਅਸੀਂ ਨਹੀਂ ਲੈਣਾ, ਔਰ ਅੱਧਾ ਰਾਜ ਉਹਨੇ ਆਪਣਾ ਸਾਂਭ ਲਿਆ, ਰਾਜ ਕਰਨ ਲੱਗਿਆ, ਧਰਮ ਕਮਾਇਆ ਉਸਨੇ ਵੀ। ਢਾਡੀਆਂ ਨੇ ਫਿਰ ਉੱਥੇ ਮੌਜਦੀ ਦੇ ਇਸ ਚੰਗੇ ਖਿਆਲ ਦੀ ਅਤੇ ਜੰਗ ਦੀ ਇੱਕ ਵਾਰ ਲਿਖੀ ਆ, ਜਿਹੜੀ ਵਾਰ ਇੱਕ ਦਿਨ ਢਾਡੀਆਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਭਾ ਦੇ ਵਿੱਚ ਸੁਣਾਉਣੀ ਕੀਤੀ ਤੇ ਸਤਿਗੁਰਾਂ ਨੇ ਉਹ ਵਾਰ ਸੁਣ ਕੇ ਉਹਦਾ ਪਿਛੋਕੜ ਪੁੱਛਿਆ। ਜਦ ਪਿਛੋਕੜ ਪੁੱਛਿਆ ਤੇ ਪਾਤਸ਼ਾਹ ਜੀ ਨੇ ਕਹਿਣਾ, ਇਸ ਧੁਨ ਨੂੰ ਗਉੜੀ ਕੀ ਵਾਰ ਮਹੱਲਾ ਪੰਜਵਾਂ ਉੱਪਰ ਲਗਾ ਦਿਓ। ਇਹ ਗਉੜੀ ਕੀ ਵਾਰ ਨੂੰ ਇਸ ਧੁਨ ਦੇ ਮੁਤਾਬਕ ਢਾਡੀ ਗਾਉਣ, ਕਿਉਂਕਿ ਬਾਣੀ ਪੜ੍ਹੀ ਵੀ ਜਾਂਦੀ ਹੈ, ਬਾਣੀ ਦੇ ਸਹਿਜ ਪਾਠ ਅਖੰਡ ਪਾਠ ਵੀ ਹੁੰਦੇ ਆ, ਬਾਣੀ ਰਾਗੀ ਵੀ ਗਾਉਂਦੇ ਆ, ਵਾਜਿਆਂ ਦੇ ਨਾਲ ਸਾਜ਼ਾਂ ਦੇ ਨਾਲ ਕੀਰਤਨ ਕਰਦੇ ਆ। ਔਰ ਇਹਨਾਂ ਪੌੜੀਆਂ ਨੂੰ ਢਾਡੀ ਲੋਕ ਆਪਣੀ ਢੱਡ ਸਾਰੰਗੀ ਨਾਲ ਵੀ ਗਾ ਲੈਂਦੇ ਆ, ਕਿਉਂਕਿ ਵਾਰ ਹੁੰਦੀ ਹੈ ਪੌੜੀਆਂ ਦੀ। ਜਿਵੇਂ ਚੰਡੀ ਦੀ ਵਾਰ ਵਿੱਚ ਕੇਵਲ ਪੌੜੀਆਂ, ਕੋਈ ਸ਼ਲੋਕ ਨਹੀਂ ਉਹਦੇ ਵਿੱਚ। ਪਿੱਛੇ ਚੌਥੇ ਪਾਤਸ਼ਾਹ ਜੀ ਦੀ ਵਾਰ ਆਈ ਸੀ, ਮਤਲਬ ਪੌੜੀਆਂ ਚੌਥੇ ਪਾਤਸ਼ਾਹ ਜੀ ਦੀਆਂ ਸਨ। ਅਗਲੀ ਵਾਰ ਹੈ ਜਿਹੜੀ ਇਹ ਪੰਜਵੇਂ ਪਾਤਸ਼ਾਹ ਜੀ ਦੀ, ਗਉੜੀ ਕੀ ਵਾਰ ਮਹੱਲਾ ਪੰਜਵਾਂ, ਇਹ ਪੰਜਵੇਂ ਪਾਤਸ਼ਾਹ ਜੀ ਦੀ ਵਾਰ ਹੈ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦ ਸੁਣੀ ਬੜੇ ਖੁਸ਼ ਹੋਏ ਤੇ ਇਸ ਨੂੰ ਰਾਗੀਆਂ ਨੂੰ ਹੁਕਮ ਕੀਤਾ ਕਿ ਗਉੜੀ ਕੀ ਵਾਰ ਨੂੰ ਇਸ ਧੁਨ ਵਿੱਚ ਗਾਇਆ ਕਰੋ।
ਢਾਡੀਆਂ ਨੇ ਰਾਏ ਕਮਾਲ ਦੀ ਮੌਜਦੀ ਦੀ ਵਾਰ ਜੋ ਸੁਣਾਈ ਜੰਗ ਦੀ ਧੁਨੀ, ਉਹਦੇ ਵਿੱਚ ਗੁਰੂ ਪਿਆਰਿਓ ਇਸ ਤਰ੍ਹਾਂ ਸੁਣਾਇਆ ਕੁਝ। ਰਾਣਾ ਰਾਏ ਕਮਾਲ ਦੀ ਰਣ ਭਾਰਾ ਬਾਹੀ, ਮੌਜ ਦੀ ਤਲਵੰਡੀਓਂ ਚੜਿਆ ਸ਼ਾਲਾਹੀ। ਰਾਣਾ ਰਾਏ ਕਮਾਲ ਦੀ ਰਣ ਭਾਰਾ ਬਾਹੀ, ਰਾਏ ਮੌਜ ਦੀ ਤਲਵੰਡੀਓਂ ਚਲਿਆ ਸਾਵਾਹੀ। ਢਾਲੀ ਅੰਬਰ ਛਾਇਆ ਫੁੱਲੇ ਅਕ ਘਾਹੀ, ਲੁੱਟੇ ਆਮੋ ਸਾਹਮਣੇ ਨੇਜੇ ਤਲਵਾਹੀ। ਮੌਜੇ ਘਰ ਵਧਾਈਆਂ ਕਰ ਚਾਚੇ ਤਾਹੀ, ਮੌਜੇ ਘਰ ਵਧਾਈਆਂ ਕਰ ਚਾਚੇ ਤਾਹੀ। ਇਹ ਉਸ ਵਾਰ ਦੀ ਵੰਨਗੀ ਸੀ ਜਿਸ ਵਾਰ ਦੀ ਵੰਨਗੀ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਵਿੱਚ ਲਿਖਿਆ ਇਹਨਾਂ ਕੋ, ਕਿਉਂਕਿ ਉਹਨਾਂ ਨੇ ਵੀ ਇਹ ਸਾਰਾ ਇਤਿਹਾਸ ਆਪਣੇ ਮਹਾਨ ਕੋਸ਼ ਵਿੱਚ ਦੱਸਣਾ ਕੀਤਾ। ਬੜੀ ਉਹਨਾਂ ਦੀ ਮਿਹਨਤ ਹੈ, ਬਹੁਤ ਵੱਡੀ ਖੋਜ ਆ ਉਹਨਾਂ ਦੀ। ਤਾਂ ਗੁਰੂ ਪਿਆਰਿਓ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਛੇਵੇਂ, ਸੱਤਵੇਂ ਤੇ ਅੱਠਵੇਂ ਸਤਿਗੁਰਾਂ ਦੀ ਬਾਣੀ ਨਹੀਂ, ਇਹਦੇ ਪਿੱਛੇ ਇਹ ਵੀ ਵਿਚਾਰ ਆਉਂਦੀ ਹੈ ਕਿ ਪੰਜਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਹੁਣ ਇਸ ਗ੍ਰੰਥ ਵਿੱਚ ਉਸ ਦੀ ਬਾਣੀ ਚੜ੍ਹੇਗੀ ਜਿਹੜਾ ਧਰਮ ਦੇ ਵਾਸਤੇ ਸਿਰ ਦੇਵੇਗਾ। ਉਹ ਸੀਸ ਫਿਰ ਨੌਵੇਂ ਪਾਤਸ਼ਾਹ ਨੇ ਦਿੱਤਾ ਤੇ ਉਸ ਵਚਨ ਨੂੰ ਪੂਰਾ ਕਰਦਿਆਂ ਹੋਇਆਂ ਉਹਨਾਂ ਦੀ ਬਾਣੀ ਦਸਵੇਂ ਪਾਤਸ਼ਾਹ ਨੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਚੜ੍ਹਾਉਣੀ ਕੀਤੀ ਆ। ਖੈਰ, ਇਹ ਵਾਰ ਚੱਲਦੀ ਆ ਤੇ ਜਿਨ੍ਹਾਂ ਵਾਰਾਂ ਦੀਆਂ ਧੁਨੀਆਂ ਗਾਉਣ ਲਈ ਸਤਿਗੁਰਾਂ ਨੇ ਪਸੰਦ ਕੀਤੀਆਂ, ਉਹ ਗੁਰੂ ਪਿਆਰਿਓ ਨੌ ਧੁਨੀਆਂ ਸਤਿਗੁਰਾਂ ਨੇ ਇਹਨਾਂ ਵਾਰਾਂ ਦੇ ਵਿੱਚ ਚੜ੍ਹਾ ਦਿੱਤੀਆਂ ਛੇਵੇਂ ਪਾਤਸ਼ਾਹ ਜੀ ਨੇ। ਗੁਰੂ ਕਿਰਪਾ ਕਰਨ ਆਪਾਂ ਗਉੜੀ ਕੀ ਵਾਰ ਮਹੱਲਾ ਪੰਜਵਾਂ ਦਾ ਪਹਿਲਾ ਸ਼ਲੋਕ ਸਰਵਣ ਕੀਤਾ ਹੈ। ਆਓ ਇਸ ਨੂੰ ਅਗਲੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਇਹ ਸੀ ਉਥਾਨਕਾ ਜੋ ਆਪ ਜੀ ਨੇ ਸਰਵਣ ਕੀਤੀ। ਅੱਗੇ ਗੁਰਬਾਣੀ ਦੀ ਵਿਚਾਰ ਚੱਲਦੀ ਆ, ਜੋ ਸਤਿਗੁਰੂ ਕਿਰਪਾ ਕਰਕੇ ਸੇਵਾ ਲੈ ਰਹੇ ਹਨ ਔਰ ਕਿਰਪਾ ਦਾ ਮਿਹਰ ਭਰਿਆ ਹੱਥ ਰੱਖ ਕੇ ਰਹਿੰਦੀ ਸੇਵਾ ਵੀ ਲੈ ਲੈਣ।
ਵਿਚਾਰਾਂ ਨੂੰ ਇੱਥੇ ਹੀ ਰੋਕਦੇ ਆ, ਬੋਲਦੇ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।